ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਅੱਜ ਆਪਾਂ ਸਵੇਰੇ ਸਵੇਰੇ ਖੇਤ ਆ ਗਏ, ਪਾਣੀ ਦੇਖਣ ਆਏ ਸੀ ਫਿਲਹਾਲ। ਤੇ ਆਪਣਾ ਇੱਧਰ ਜਿਹੜਾ ਮੂੰਗੀ ਵਾਲਾ ਜੋ ਪਾਣੀ ਆਪਾਂ ਕੱਲ੍ਹ ਛੱਡਤਾ ਸੀ, ਤੇ ਅੱਜ ਆਪਾਂ ਉਹਦਾ ਕੱਦੂ ਕਰ ਦਾਂਗੇ। ਤੇ ਅੱਜ ਸ਼ਾਇਦ ਆਪਣੇ 3 ਵਜੇ ਤੋਂ ਬਾਅਦ ਅੱਜ ਝੋਨਾ ਲਾਉਣ ਵਾਲੇ ਆ ਜਾਣਗੇ, ਤੇ ਤੁਹਾਨੂੰ ਵਾਲਾ ਦਿਖਾ ਦਿੰਦਾ ਮੈਂ। ਤੇ ਆਹ ਦੇਖੋ ਗਾਇਸ, ਤੇ ਆਪਾਂ ਇਹਦੇ ਸਾਰਿਆਂ ਦਾ ਪਾਣੀ ਲਾ ਦੋਵੇਂ ਕਿਆਰੇ ਭਰਤੇ ਸੀ, ਦੋ ਕਿਆਰੇ ਕਰਤੇ ਆਪਾਂ, ਇੱਕ ਕਿੱਲਾ ਵਾਹਣ ਦਾ ਆਪਣਾ ਇਹ, ਤੇ ਆਪਾਂ ਇਹਦੇ ਦੋ ਕਿਆਰੇ ਕਰਤੇ। ਸਾਰਿਆਂ ਤੋਂ ਪਹਿਲਾਂ ਜੋ ਵਿਊ ਚੈੱਕ ਕਰੋ, ਦੇਖੋ ਯਾਰ ਮੌਸਮ ਆਹ ਦੇਖੋ, ਪੂਰਾ ਮੀਂਹ ਦਾ ਮੌਸਮ ਹੋਇਆ ਪਿਆ ਚਾਰੇ ਪਾਸੇ ਦੇਖੋ। ਤੇ ਆਪਣੇ ਦੋ ਕਿਆਰੇ ਸੀ ਕੱਖਾਂ ਦੇ, ਇੱਕ ਕਿਆਰਾ ਆਪਾਂ ਕੱਲ੍ਹ ਰੋਟਾਵੇਟਰ ਪਾ ਲਿਆ ਸੀ, ਉਹਦੇ ਨਾਲ ਵਾਹਤਾ, ਤੇ ਆਪਣੀ ਬਸ ਉਨੀ ਕੁ ਰਹਿ ਗਈ ਚਰੀ। ਤੇ ਫਿਲਹਾਲ ਆਪਾਂ ਇਹ 'ਚ ਜਾਂ ਤਾਂ ਬਾਜਰਾ ਬੀਜ ਦਾਂਗੇ, ਬਾਜਰਾ ਹੀ ਬੀਜ ਦਾਂਗੇ। ਹਾਂ, ਫਿਲਹਾਲ ਬਾਜਰਾ ਬੀਜ ਦਾਂਗੇ, ਤੇ ਉਹਦੇ ਨੂੰ ਬਰਸੀਨ ਦੀ ਰੁੱਤ ਆ ਜੀ, ਉਹਦੇ ਨੂੰ ਬਰਸੀਨ ਬੀਜ ਦਾਂਗੇ ਆਪਾਂ। ਤੇ ਇੱਧਰ ਵੀ ਝੋਨਾ ਲੱਗ ਗਿਆ ਫਿਲਹਾਲ। ਮੂੰਗੀ ਇਹਨਾਂ ਨੇ ਮੂੰਗੀ ਬੀਜੀ ਸੀ, ਆਪਾਂ ਸਾਰੀ ਮੂੰਗੀ ਵਿੱਚ ਹੀ ਵਾਹਤੀ ਸੀ ਆਪਾਂ ਤਾਂ, ਕਿਉਂਕਿ ਆਪਣੀ ਮੂੰਗੀ ਖਰਾਬ ਹੋ ਗਈ ਸੀ। ਤੇ ਲਾਈਟ ਆਪਣੀ ਚੱਲੀ ਜਾਂਦੀ ਸਵੇਰੇ ਸਵੇਰੇ, ਤੈਨੂੰ ਦਿਖਾਉਣੇ ਆ ਜਾ ਕੇ। ਲਾਈਟ ਤਾਂ ਆਪਣੀ ਸਵੇਰੇ 4 ਵਜੇ ਆ ਜਾਂਦੀ ਹੁੰਦੀ ਆ। ਤੇ ਦੇਖਦੇ ਹਾਂ ਫਿਲਹਾਲ ਪਾਣੀ ਆਪਣਾ ਵਾਹਣ ਵੀ ਭਰਿਆ ਹੀ ਪਿਆ ਆਪਣਾ, ਉਦੋਂ ਦਾ ਆਪਾਂ ਇਹ 'ਚ ਛੱਡ ਦਾਂਗੇ। ਇਹਦੇ ਵਿੱਚ ਛੱਡ ਕੇ ਤੇ ਆਪਣਾ ਅੱਜ ਦਾ ਕੱਦੂ ਹੋ ਜਾਊਗਾ। ਹਾਂ, ਜੇ 3 ਵਜੇ ਤੋਂ ਬਾਅਦ ਲਾਉਣ ਆ ਗਏ ਤਾਂ ਆਪਣਾ ਇੱਕ ਕਿੱਲਾ ਲਾ ਹੀ ਦੇਣ ਦੇ ਵੱਧ ਆ ਉਹ ਤਾਂ ਇੱਕ ਕਿੱਲਾ ਤਾਂ ਆਪਣਾ ਫਿਲਹਾਲ ਅੱਜ ਲੱਗ ਹੀ ਜਾਊਗਾ। ਤੇ ਕੱਦੂ ਕਰਕੇ ਤੇ ਆਪਣਾ ਝੋਨੇ 'ਚ ਪਾਣੀ ਛੱਡੇ 'ਚ ਆਪਣਾ ਝੋਨਾ ਵੀ ਲਗਭਗ ਬਹੁਤ ਜ਼ਿਆਦਾ ਵੱਧ ਗਿਆ। ਰੇਹ ਆਪਣਾ ਕੰਪਲੀਟ ਹੋ ਗਿਆ ਸੀ, ਰੇਹ ਆਪਾਂ ਸਾਰਾ ਸਿੱਟਤਾ ਸੀ। ਤੇ ਫਿਲਹਾਲ ਇਹ 'ਚ ਆਪਣਾ ਕੋਈ ਗੁੱਦ ਲੱਗੀ ਪਈ, ਉਹ ਕੱਢਦੇ ਆ ਪੈਪ 'ਚ। ਆਹ ਦੇਖੋ ਗਿੱਲਣਾ ਗਿੱਦਾ ਗੁੱਦ, ਗੁੱਦ ਲੱਗੀ ਪਈ ਆ। ਫਿਲਹਾਲ ਇਹ ਕੱਢਦੇ ਆ, ਬਾਕੀ ਭਰ ਗਏ ਸੀ, ਇਹ ਨਹੀਂ ਭਰਿਆ, ਇਹ ਧਰ ਦਿੰਦੇ ਆਪਾਂ। ਆ ਦੇਖੋ ਨਾ ਇੱਥੋਂ ਯਾਰ ਆਪਣਾ ਝੋਨਾ ਪੀਲਾ ਜਿਹਾ ਹੋ ਜਾਂਦਾ ਆਈ ਵਾਰ ਭੈਣ, ਫਿਰ ਲੋਟ ਵੀ ਹੋ ਜਾਂਦਾ। ਉਹ ਉੱਧਰ ਪਹਿਲਾਂ ਸਾਰਾ ਪੀਲਾ ਸੀ, ਉਹ ਸਾਰਾ ਲੋਟ ਆ ਗਿਆ, ਤੇ ਆਹੀ ਰਹਿ ਗਿਆ ਹੁਣ ਇੰਨਾ ਕੁ ਥਾਂ। ਤੇ ਤਾਂ ਹੀ ਕਰਕੇ ਆਪਾਂ ਇੱਧਰ ਕੱਖ ਬੀਜੇ ਸੀ। ਤੇ ਫਿਲਹਾਲ ਆਪਣੇ ਪਹਿਲਾਂ ਕੱਖ ਜਿਹੜੀ ਉਹ ਗੱਡੀ ਦੀ ਲੈਣ ਦੀ ਨੇ ਤੁਹਾਨੂੰ, ਉਹਦੇ ਪਰਲੇ ਪਾਸੇ ਸੀ ਕੱਖ, ਤੇ ਤਾਂ ਕਰਕੇ ਆਪਾਂ ਇੱਧਰ ਬੀਜਿਆ ਕੱਖ, ਕਿਉਂਕਿ ਸਾਰਾ ਜਿੰਨਾ ਆਪਾਂ ਕੱਖ ਲਾਇਆ ਸਾਰਾ ਵੀ ਝੋਨਾ ਤੇ ਹੁੰਦਾ ਹੀ ਨਹੀਂ ਸੀ, ਐਂ ਮੰਨ ਲਓ ਵੀ ਥੋੜ੍ਹਾ ਘਣੀ ਹੁੰਦਾ ਸੀ, ਨਹੀਂ ਹੁੰਦਾ ਹੀ ਨਹੀਂ ਸੀ ਝੋਨਾ ਇੱਥੇ। ਤੇ ਜਿਵੇਂ ਇੱਥੋਂ ਪੀਲਾ ਹੋ ਗਿਆ, ਆਹ ਇੱਕ ਕਿਆਰਾ ਇੱਥੋਂ ਵੱਟ ਪਾਈ ਵੀ ਆ, ਇਹ ਇੱਕ ਕਿਆਰਾ, ਇੱਕ ਕਿਆਰਾ ਵੀ ਅੜਦਾ ਹੀ ਅੜਦਾ ਹੁੰਦਾ। ਜਿਹੜਾ ਉਹ ਸਿੰਗਲ ਵਾਲਾ ਕਿਆਰਾ ਜਮੀ ਐਂਡ 'ਤੇ ਉਹਦੇ ਭੜੀਂ ਦੇ ਨਾਲ ਲੱਗਦਾ ਪਹੀ ਦੇ, ਉਹ ਕਿਆਰਾ ਇੰਨਾ ਵਧੀਆ ਹੁੰਦਾ। ਉਹਦਾ ਕੱਦ ਜੇ ਦੇਖੋਗੇ, ਕੱਦ ਹਜੇ ਵੀ ਉਹਦਾ 3 ਫੁੱਟ ਕੱਦ ਹੋ ਗਿਆ ਹੋਊ ਉਹਦਾ, ਉਹ ਝੋਨੇ ਦਾ। ਇਹਦਾ ਕੱਦ ਦੇਖੋ ਜੇ 2-2.5 ਫੁੱਟ ਹੀ ਇਹਦਾ, ਉਹਦਾ ਝੋਨੇ ਦਾ ਕੱਦ 3, 3.5 ਫੁੱਟ ਹੋ ਗਿਆ ਹੋਊ ਉਹਦਾ ਝੋਨੇ ਦਾ। ਜਦੋਂ ਆਪਾਂ ਵੱਢਣਾ ਹੁੰਦਾ ਝੋਨਾ, ਉਹਦਾ ਤੁਸੀਂ ਕੱਦ ਐਂ ਲੈ ਲਓ 5, 5.5 ਫੁੱਟ ਦਾ ਕੱਦ ਹੋ ਜਾਂਦਾ। ਉਹ ਦੇਖੋ ਟਰੈਕਟਰ ਕਿੰਨਾ ਤੇਜ਼ ਜਾਂਦਾ ਗਾ ਮਹਿੰਦਰਾ ਦੇਖੋ।
ਮਹਿੰਦਰਾ ਰੇੜਾ ਪਾਇਆ ਹੋਇਆ ਮਗਰ। ਤੇ ਅੱਜ ਆਪਾਂ ਜਾਣਾਗਾ, ਅੱਜ ਆਪਾਂ ਨੂੰ ਪੈ ਗਿਆ ਥੋੜ੍ਹਾ ਜਿਹਾ ਕੰਮ ਤੇ ਅੱਜ ਆਪਾਂ ਜਾਣਾਗਾ ਪਟਿਆਲੇ ਤੇ ਤੁਹਾਨੂੰ ਉਹਦਾ ਵੀ ਬਲੌਗ ਦਿਖਾਵਾਂਗੇ ਅੱਜ ਆਪਾਂ ਪਟਿਆਲੇ ਕੀ ਕਰਨ ਜਾਣਾਗਾ। ਤੇ ਅੱਜ ਫਿਲਹਾਲ ਆਪਾਂ ਮੰਨ ਕੇ ਚਲੋ 5 ਜਾਂ 5:30 ਆਪਣੀ ਟ੍ਰੇਨ ਹੋਊਗੀ ਤੇ 6 ਵਜੇ ਵੀ ਹੋ ਸਕਦੀ ਹੈ, ਮੈਨੂੰ ਫਿਲਹਾਲ ਇੰਨਾ ਪਤਾ ਨਹੀਂ ਤੇ ਕਨਫਰਮ ਨਹੀਂ ਹੈਗਾ ਮੈਂ। 6 ਵਜੇ ਆਪਣੀ ਟ੍ਰੇਨ ਹੋਊ, 6 ਕੁ ਵਜੇ ਆਪਾਂ ਚੱਲਾਂਗੇ ਪਟਿਆਲੇ। ਆਪਾਂ ਮੰਨ ਕੇ ਚਲੋ ਹਜੇ ਤਾਂ ਫਿਲਹਾਲ ਆਪਾਂ ਨੂੰ ਕੰਮ ਆ, ਹਜੇ ਆਪਾਂ ਆਪਣੇ ਯਾਰ ਬੈਲੀ ਦੇ ਜਾਣਾ ਘਰੇ। ਆਪਾਂ ਫੱਟੀਆਂ ਧਰਨੀਆਂ ਨੇ ਤੇ ਅੱਜ ਫੱਟੀਆਂ ਧਰ ਦਾਂਗੇ ਤੇ ਸ਼ਾਇਦ ਰਾਤ ਨੂੰ ਸਰੀਆ ਵੀ ਬੰਨਿਆ ਜਾਵੇ। ਤੇ ਆਪਣਾ ਮੰਨ ਕੇ ਚਲੋ ਇੱਕ ਦੋ ਦਿਨਾਂ ਦਾ ਕੰਮ ਆ। ਅੱਜ ਆਪਾਂ ਵਗ ਜਾਂਗੇ ਪਟਿਆਲੇ ਤੇ ਸ਼ਾਇਦ ਕੱਲ੍ਹ ਨੂੰ ਆਪਾਂ ਅੱਜ ਜੇ ਆਪਾਂ ਗਾਹਾਂ ਨਾ ਗਏ ਜਾਂ ਚੰਡੀਗੜ੍ਹ ਜਾਂ ਹਿਮਾਚਲ ਆਪਾਂ ਨਾ ਗਏ ਤਾਂ ਆਪਾਂ ਕੱਲ੍ਹ ਨੂੰ ਘਰੇ ਆ ਜਾਂਗੇ। ਇਹਦਾ ਵੀ ਪਲਾਨ ਬਣ ਰਿਹਾ ਵੀ ਪਟਿਆਲੇ ਤਾਂ ਜਾ ਰਹੀ ਹਾਂ ਵੀ ਚੰਡੀਗੜ੍ਹ ਵੀ ਜਾਇਆ ਆਵਾਂਗੇ। ਚੰਡੀਗੜ੍ਹ ਉੱਥੋਂ ਮੰਨ ਕੇ ਲਓ 30-40 ਕਿਲੋਮੀਟਰ ਦੂਰ ਰਹਿ ਜਾਂਦਾ ਹੋਊਗਾ ਤੇ ਮੈਂ ਆਪਾਂ ਚੰਡੀਗੜ੍ਹ ਵੀ ਜਾ ਆਵਾਂਗੇ ਜਦੋਂ ਪਟਿਆਲੇ ਵਾਗੇ ਦੇਖ ਆਵਾਂਗੇ। ਤੇ ਜੇ ਗਾਹਾਂ ਦਾ ਪਲਾਨ ਨਾ ਬਣਿਆ ਕੋਈ ਤਾਂ ਅੱਜ ਜਾ ਕੇ ਕੱਲ੍ਹ ਨੂੰ ਘਰੇ ਆ ਜਾਂਗੇ, 4-5 ਵਜੇ ਨੂੰ ਘਰੇ ਆ ਜਾਂਗੇ ਕੱਲ੍ਹ ਨੂੰ ਸ਼ਾਮ ਨੂੰ। ਜੇ ਗਾਹਾਂ ਦਾ ਪਲਾਨ ਬਣ ਗਿਆ ਫਿਰ ਕੱਲ੍ਹ ਦਾ ਦਿਨ ਪਰਸੋਂ ਨੂੰ ਆ ਜਾਂਗੇ, ਪਰਸੋਂ ਨੂੰ ਉਹਨਾਂ ਦੇ ਸੱਤ ਪੈਣੀ ਆ। ਕੋਸ਼ਿਸ਼ ਕਰਾਂਗੇ, ਦੇਖਦੇ ਹਾਂ ਵੀ ਕੀ ਬਣਦਾ। ਤੇ ਫਿਲਹਾਲ ਹੁਣ ਆਪਾਂ ਚੱਲਦੇ ਹਾਂ ਯਾਰ ਤੇ ਰੋਟੀ ਰੂਟੀ ਖਾ ਕੇ ਉਹਨਾਂ ਦੇ ਚੱਲਦੇ ਹਾਂ। ਫਿਲਹਾਲ ਮੈਂ ਕੱਲ੍ਹ ਵੀ ਜਾਣਾ ਸੀ ਯਾਰ, ਮੁੰਡੇ ਆਏ ਸੀ ਉਹ ਵੀ ਕੱਲ੍ਹ ਤੂੰ ਆਈ ਯਾਰ, ਆਈ ਲਾਜ਼ਮੀ ਆਈ, ਤੇ ਮੈਥੋਂ ਜਾਇਆ ਨਹੀਂ ਗਿਆ। ਤੇ ਰਾਤ ਵੀ ਆ ਗਈ ਸੀ ਸ਼ਾਮ ਨੂੰ ਵੀ ਯਾਰ ਤੂੰ ਆਇਆ ਨਹੀਂ, ਆਇਆ ਨਹੀਂ। ਤੇ ਫਿਰ ਮੈਂ ਕਿਹਾ ਯਾਰ ਮੈਂ ਆਊਂਗਾ। ਤੇ ਫਿਲਹਾਲ ਮੈਂ ਹੁਣ ਰੋਟੀ ਰੂਟੀ ਖਾ ਕੇ ਚੱਲਦੇ ਹਾਂ ਯਾਰ। ਪਾਣੀ ਦੇਖਣ ਆਏ ਸੀ, ਡੈਡੀ ਕਹਿੰਦਾ ਪਾਣੀ ਦੇਖ ਲਿਓ। ਪਾਣੀ ਆਪਣਾ ਦੇਖ ਲਿਆ, ਸਹੀ ਚੱਲੀ ਜਾਂਦਾ ਗਾ। ਤੇ ਪੈਪ ਆਪਾਂ ਖੋਲਤੀ, ਮੰਨ ਕੇ ਚਲੋ 8 ਵੱਜ ਗਏ, ਥੋੜ੍ਹੇ ਟਾਈਮ ਨੂੰ ਭਰ ਜੂਗਾ। ਤੇ ਫਿਰ ਆਪਾਂ ਫਿਲਹਾਲ ਇਹ 'ਚ ਹੀ ਪਾਣੀ ਛੱਡ ਦਾਂਗੇ, ਇਹਦਾ ਕੱਦੂ ਕਰ ਦਾਂਗੇ। ਹੁਣ ਇਹਨੂੰ ਭਰਨ ਨੂੰ ਤਾਂ ਵੈਸੇ ਬਾਹਲਾ ਟਾਈਮ ਨਹੀਂ ਲੱਗਦਾ, 1 ਘੰਟੇ 'ਚ ਹੀ ਭਰ ਜੂਗਾ ਕਿਉਂਕਿ ਰਮਿਆ ਹੋਇਆ ਨਾ। ਬਾਕੀ ਯਾਰ ਮੌਸਮ ਦੇਖੋ ਯਾਰ, ਮੈਨੂੰ ਤਾਂ ਲੱਗਦਾ ਮੀਂਹ ਆਊ। ਜੇ ਵੈਸੇ ਅੱਜ ਮੀਂਹ ਆ ਗਿਆ ਤਾਂ ਆਪਣਾ ਯਾਰ ਜਾਣਾ ਤਾਂ ਪਊਗਾ, ਲਾਜ਼ਮੀ ਜਾਣਾ ਪਊ, ਭਾਵੇਂ ਮੀਂਹ ਆਵੇ ਕੁਛ ਮਰਜ਼ੀ ਆਵੇ, ਹਨੇਰੀ ਆਵੇ, ਤੇ ਆਪਾਂ ਨੂੰ ਜਾਣਾ ਪਊਗਾ। ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ, ਜਾਣਾ ਆਪਾਂ ਨੂੰ ਲਾਜ਼ਮੀ ਪਊ। ਫਿਲਹਾਲ ਦੇਖਾਂਗੇ ਕੀ ਬਣਦਾ ਅੱਜ ਪ੍ਰੋਗਰਾਮ। ਤੇ ਫਿਲਹਾਲ ਆਪਾਂ ਚੱਲਦੇ ਹਾਂ ਉਹਨਾਂ ਦੀ ਛੱਤ ਤੇ, ਮਿਲਦੇ ਹਾਂ ਗਾਇਸ ਜਾ ਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੇ ਕੰਟੀਨਿਊ ਬਲੌਗ ਆਉਂਦੇ ਰਹਿਣਗੇ। ਤੇ ਪਟਿਆਲੇ ਜਾਵਾਂਗੇ, ਉਹਦੇ ਕੰਟੀਨਿਊ ਬਲੌਗ ਆਉਂਦੇ, ਬਲੌਗ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਹੁਣ ਚੱਲਦੇ ਹਾਂ, ਟਾਈਮ 8 ਵੱਜ ਗਏ ਯਾਰ। ਤੇ ਬਾਕੀ ਮੀਂਹ ਦਾ ਵੀ ਨਹੀਂ ਪਤਾ, ਤੇ ਜਾ ਕੇ ਆਪਾਂ ਕੰਮ ਕਰਾ ਦੇ 3-4 ਘੰਟੇ ਲਵਾ ਦਈਏ ਉਹਨਾਂ ਨਾਲ। ਵੈਸੇ ਕੰਮ ਤਾਂ ਥੋੜ੍ਹਾ ਹੀ ਆ, ਤੇ 3-4 ਕਮਰੇ ਆ, ਰਸੋਈ ਆ, ਫੱਟੀਆਂ ਹੀ ਪਾਉਣੀਆਂ ਆਪਾਂ, ਬਾਕੀ ਗਾਡਰ ਪਾਏ ਪਏ ਆ। ਤੇ ਚੱਲਦੇ ਆ, ਉੱਥੇ ਮਿਲਦੇ ਆ ਤੁਹਾਨੂੰ ਛੱਤ ਤੇ ਜਾ ਕੇ ਰੋਟੀ ਰੂਟੀ ਖਾ ਕੇ ਘਰੇ।
ਸਾਡੀ ਬਣਾ ਵੀਡੀਓ ਆ ਲੱਗ ਗਿਆ ਬਰੂਲੇ ਮਾਰੇ ਨੱਕ ਦੇ ਵਿੱਚ ਕੱਲੇ ਟੀਮੀਆਂ ਤੇ ਬਹਿ ਗਏ ਆ।